ਮੈਂ 5-6 ਦਿਨ ਬਾਅਦ ਸੈੱਟ ਜਿਹਾ ਹੋਇਆ, ਜਾਣੀ ਕਿ ਅੱਜ ਪੋਸਟ ਲੱਗਿਆ ਪਾਉਣ। ਮੈਨੂੰ ਨਾ ਖਾਸੇ ਦਿਨ ਹੋ ਗਏ, ਮੈਂ ਪੋਸਟ ਪਾਉਣ ਨੂੰ ਫਿਰਦਾ ਤਾ। ਵੀ ਇਹ ਜਿਹੜੀ ਮੈਂ ਗੱਲ ਕਰਨ ਲੱਗਿਆ, ਕੁੜੀਆਂ ਦੀ ਜਾਂ ਲੇਡੀਜ਼ ਬਾਰੇ ਨਹੀਂ ਹੈਗੀ, ਉਹਨਾਂ ਨੂੰ ਤਾਂ ਅਲਾਊਡ ਆ, ਖੁੱਲ੍ਹੀ ਛੂਟ ਆ ਉਹਨਾਂ ਨੂੰ ਨਾ। ਪਰ ਜਿਹੜੇ ਸਰਦਾਰ ਬੰਦੇ, ਜਿਨ੍ਹਾਂ ਦੇ ਮੂੰਹ ਪਰ ਦਾੜ੍ਹੀ ਹੁੰਦੀ ਹੈ, ਹੈ ਨਾ, ਮੁੱਛਾਂ ਖੁੰਡੀਆਂ ਕਰਿਆ ਹੋਈਆਂ ਨੇ, ਪਰ ਉਹਨਾਂ ਦੀ ਬੋਲ ਚਾਲ ਕਿਹੋ ਜਿਹੀ ਹੁੰਦੀ ਹੈ? ਤੁਸੀਂ ਨਾ ਫਿਰ ਨਾ ਤੁਸੀਂ ਠੰਡੇ ਪਾਣੀ ਨਾਲ ਦਵਾਈ ਲੈਣੀ ਹੈ, ਚੌਲ ਨਹੀਂ ਖਾਣੇ ਹੈਗੇ। ਠੀਕ ਆ, ਜੇ ਉਹਨਾਂ ਨੂੰ ਨੰਬਰ ਦੱਸਦੇ ਆ ਕੋਈ, ਕਹਿ ਦੇ 59 79, 59, 79, 79, 69, ਇੰਨਾ ਜੀਅ ਕਰਦਾ ਨਾ ਵੀ ਅਲਾਊਡ ਹੋਣਾ ਚਾਹੀਦਾ ਹੈ, ਸਾਡੇ ਵਰਗਿਆਂ ਨੂੰ ਨਾ ਅਲਾਊਡ ਹੋਣਾ ਚਾਹੀਦਾ ਵੀ ਥੱਪੜ ਮਾਰੋ ਇਹਦੇ ਬੂਥੇ ਪਰ ਘੁਮਾ ਕੇ ਇਹਦੇ ਹਰਾਮੀਆਂ ਦੇ, ਚੌਲ।